ਕਹਿੰਦੇ ਨੇ ਦੁਨੀਆ ਦਾ ਇੱਕ ਮਹਾਨ ਕਰੋਪ ਮਨੁੱਖੀ ਵੇਦ ਵ્યાਸ ਜਿਸ ਨੇ ਚਾਰ ਵੇਦ ਲਿਖੇ ਭਗਵਦ ਗੀਤਾ ਲਿਖੀ ਭਵਿਸ਼ ਪ੍ਰਵਾਨ ਲਿਖਿਆ ਵੇਦਾਂਤ ਸ਼ਾਸਤਰ ਲਿਖਿਆ ਪੰਜਾਬ ਦੇ ਜਿਹੜਾ ਦਰਿਆ ਹੈ ਬਿਆਸ ਹੈ ਇਸੇ ਰਿਸ਼ੀ ਦੇ ਨਾਂ ਤੇ ਇਸ ਤੋਂ ਇਹ ਵੀ ਪਤਾ ਚੱਲੇ ਕਿ ਪੰਜਾਬੀ ਭਾਵੇਂ ਪੰਜਾਬ ਤੇ ਅਫਗਾਨੀਆਂ ਦੇ ਨਾਮ ਉਹਨਾਂ ਨੇ ਨਾਮ ਰੱਖਿਆ ਪੰਜਾਬ ਨਾਮ ਤੋਂ ਪਹਿਲੇ ਇਸ ਇਲਾਕੇ ਦਾ ਨਾਮ ਸੀ ਮਧੁਰਦੇਸ਼ ਗੁਰੂ ਗੋਬਿੰਦ ਸਿੰਘ ਜੀ ਵੀ ਮਧੁਰਦੇਸ਼ ਕਹਿੰਦੇ ਨੇ ਮਧੁਰਦੇਸ਼ ਹਮ ਕੋਲੇ ਆਏ ਬਾਤ ਬਾਤ ਦਇੰਦੁਰ ਲਾਏ ਇਸ ਇਲਾਕੇ ਦਾ ਨਾਮ ਸੀ ਮਧੁਰਦੇਸ਼ ਮਧੁਰਦੇਸ਼ ਤਵੀ ਪਹਿਲੇ ਇਸ ਇਲਾਕੇ ਦਾ ਨਾਮ ਸੀ ਸਪਤ ਸਿੰਧੂ ਸਤ ਦਰਿਆ ਪੰਜ ਦਰਿਆ ਤੇ ਇਹ ਨੇ ਗਾਗਰਾ ਤੇ ਦਰਿਆ ਸਿੰਧ ਮਿਲਾ ਕੇ ਇਹਨੂੰ ਕਹਿੰਦੇ ਸਨ ਸਪਤ ਸਿੰਧੂ ਇਸ ਇਲਾਕੇ ਦਾ ਨਾਮ ਸੀ ਕਿਉਂਕਿ ਬੜਾ ਜ਼ਰਖੈਸ ਸੀ ਬੜਾ ਜ਼ਰਖੈਸ ਇਲਾਕਾ ਪਾਣੀ ਕਰਕੇ ਮੈਦਾਨੇ ਇਲਾਕਾ ਤੋਂ ਨਾਮ ਮਧੁਰਦੇਸ਼ ਪੈ ਗਿਆ ਅਗਵਾਨੀਆਂ ਦਾ ਜਦ ਕਬਜ਼ਾ ਹੋਇਆ ਇਹਨਾਂ ਨੇ ਫਿਰ ਪੰਜ ਦਰਿਆਵਾਂ ਨੂੰ ਸਾਹਮਣੇ ਰੱਖ ਕੇ ਦੋ ਦਰਿਆਵਾਂ ਦੀ ਗਿਣਤੀ ਪਰੋ ਕੀਤੀ ਫਰੰਟੀਅਰ ਦੇ ਇਲਾਕੇ ਇਸ ਇਹਨਾਂ ਪੰਜ ਦਰਿਆਵਾਂ ਦੇ ਆਧਾਰ ਤੇ ਪੰਜਾਬ ਕਹੇ ਜ ਜਿਹੜਾ ਦਰਿਆ ਬਿਆਸ ਵਗਦਾ ਏ ॠषि ਵਿਆਸ ਦੇ ਨਾਂ ਤੇ ਇਸੇ ਦਰਿਆ ਦੇ ਕੰਡੇ ਤੇ ਬੈਠ ਕੇ ਇਸਨੇ ਚਾਰ ਵੇਦ ਲਿਖੇ ਭਵਿਸ਼ ਪ੍ਰਾਣ ਲਿਖਿਆ ਵੇਦਾਂਤ ਸਾਸ਼ਤਰ ਲਿਖਿਆ ਭਾਗਵਤ ਗੀਤਾ ਲਿਖੀ ਪਰ ਉਸ ਜ਼ਮਾਨੇ ਦਾ ਸਭ ਤੋਂ ਕਰੂਕ ਬੰਦਾ ਸੀ। ਅਤਿਅੰਤ ਕਰੂਕ ਪਰ ਉਹਦੇ ਮਨ ਦੇ ਚੋਂ ਇਤਨਾ ਸੁੰਦਰ ਗਿਆਨ ਨਿਕਲੇ। ਫਿਰ ਅਸ਼ਟਾਵਕਰ ਰੇਤੇ ਯੋਗ ਦਾ ਇਹ ਪੁਰਸ਼ ਅਸ਼ਟਾਵਕਰ ਸਰੀਰ ਇਸ ਦਾ ਅੱਠ ਥਾਵਾਂ ਤੋਂ ਢੇੜਾ ਸੀ ਲੱਤਾਂ ਢੇੜੀਆਂ ਬਾਹਾਂ ਢੇੜੀਆਂ ਗਰਦਨ ਢੇੜੀ ਮੋਂਡੇ ਵੀ ਦੋਵੇਂ ਢੇੜੇ ਸੀ ਕਮਰ ਵੀ ਢੇੜ ਅਸ਼ਟਾਵਕਰ ਤੋਂ ਮਰਾਦ 8 ਬਲ ਸਨ ਆਪਣੀ ਜੋਗੀ ਚ ਹੀ ਬੈਠਾ ਰਹਿੰਦਾ ਸੀ ਸਾਧਨਾ ਕਰਦਾ ਰਹਿੰਦਾ ਸੀ ਜਨਕ ਦਾ ਜਿਹੜਾ ਰਾਜਗੁਰੂ ਸੀ ਉਸ ਦਾ ਲੜਕਾ ਸੀ ਪਰ ਆਤਮਾ ਸਰੀਰ ਦੇ ਵਿੱਚ ਬਲ ਹੋਣ ਕਰਕੇ ਬਾਹਰ ਘੱਟ ਨਿਕਲਦਾ ਸੀ ਬੱਚੇ ਰੋਲਾ ਪਾ ਦਿੰਦੇ ਸਨ ਬੱਚੇ ਪਿੱਛਾ ਕਰਕੇ ਤਮਾਸ਼ਾ ਕਰਨ ਲੱਗ ਪੈਂਦੇ ਸਨ ਉਹ ਬੱਚਿਆਂ ਨੂੰ ਕੀ ਪਤਾ ਹੈ ਕਿ ਆਤਮਾ ਕੀ ਹੈ ਇੱਕ ਦਿਨ ਕਿਧਰੇ ਘਰ ਦੇ ਚ ਲੋੜ ਪੈ ਗਈ ਤੇ ਮਾਂ ਨੇ ਅਸ਼ਟਾਵ ਕਰਨੋ ਕਿਹਾ ਤੂੰ ਆਪਣੇ ਪਿਤਾ ਨੂੰ ਬੁਲਾ ਕੇ ਲਿਆ ਮਾਂ ਦਾ ਹੁਕਮ ਚੰਨ ਪੇ ਦਵਾਰਪਾਲ ਨੂੰ ਪਤਾ ਸੀ ਸੰਤਰੀ ਸਿਪਾਈਆਂ ਨੂੰ ਪਤਾ ਸੀ ਕਿ ਰਾਜਗੁਰੂ ਦਾ ਲੜਕਾ ਹੈ ਨਹੀਂ ਰੋਕਿਆ ਜਾਣ ਦਿੱਤਾ ਚਲਾ ਗਿਆ ਮਹਿਲਾਂ ਚ دیਵਾਨੇ ਖਾਸ ਵਿੱਚ ਗਿਆ ਤੇ ਜੈਸੇ ਦਾਖਲ ਹੋਇਆ ਨਾ ਸਾਰੇ ਵਿਦਵਾਨ ਅਹਿਲਕਾਰ ਵਜ਼ੀਰ ਹੱਸ ਪਏ ਇਸ ਤੋਂ ਇੰਨੀ ਗੱਲ ਸਪਸ਼ਟ ਹੋਈ ਕਿ ਰਾਜਗੁਰੂ ਦਾ ਇਹ ਲੜਕਾ ਕਦੀ دیਵਾਨ ਵਿੱਚ ਨਹੀਂ ਆਇਆ ਸੀ ਇਹ ਪਹਿਲੀ ਦਫਾ ਆਇਆ ਸਾਰੇ ਹੀ ਹੱਸ ਪਏ ਦੋ ਬੰਦੇ ਨਹੀਂ ਹਸੇ ਇੱਕ ਜਨਕ ਨਹੀਂ ਹਸਿਆ ਇੱਕ ਅਸ਼ਟਾਵਕਰ ਦਾ ਪਿਤਾ ਨਹੀਂ ਹਸਿਆ ਕਿਉਂ ਨਹੀਂ ਤੇ ਹਸਣਾ ਨਹੀਂ ਸੀ ਉਹਨੂੰ ਤੇ ਤਰਸ ਆਇਆ ਵੀ ਮੇਰੇ ਬੱਚੇ ਦਾ ਮਜ਼ਾਕ ਉਡਾਇਆ ਜਾ ਰਿਹਾ ਹੈ ਹੱਸਦਾ ਮਨੁੱਖ ਹੋਛੀ ਗਲਤੇ ਤਾਕਤਵਰ ਤੇ ਨਹੀਂ ਹੱਸ ਸਕਦਾ ਕਮਜ਼ੋਰ ਤੇ ਮਨੁੱਖ ਹੱਸਦਾ ਹੈ ਇਹ ਵੀ ਮੈਰਜ਼ ਕਰਦੇ ਹਨ ਮਨੁੱਖ ਕਿਧਰੇ ਗਲਤੀ ਕਰ ਜਾਏ ਕਿਧਰੇ ਭੁੱਲ ਕਰ ਜਾਏ ਮਨੁੱਖ ਹੱਸ ਪਏਗਾ ਉਹਨੂੰ ਦੇਖ ਕੇ ਹਾਸਾ ਕਮਜ਼ੋਰੀ ਤੇ ਆਉਂਦਾ ਹੁੰਦਾ ਹੈ ਹਾਸਾ ਤਾਕਤ ਵਰਤੇ ਨਹੀਂ ਆਉਂਦਾ ਹਾਸਾ ਔਗਣਾ ਤੇ ਆਵੇਗਾ ਹਾਸਾ ਗੁਣਾ ਤੇ ਨਹੀਂ ਆਉਂਦਾ ਇਹ ਵੀ ਮੈਰਜ ਕਰਦੇ ਹਾਂ ਮੈਲੇ ਮਨੁੱਖ ਦੇ ਹਾਸੇ ਵੀ ਬੜੇ ਮੈਲੇ ਆਉਣਗੇ ਦੂਜਿਆਂ ਦੀ ਮਜਬੂਰੀ ਤੇ ਹਸੇਗਾ ਦੂਜਿਆਂ ਦੀ ਕਮਜ਼ੋਰੀ ਤੇ ਹਸੇਗਾ ਹੱਸਦੇ ਭਗਤ ਵੀ ਨੇ ਆਪਣੀ ਕਮਜ਼ੋਰੀ ਤੇ ਰੰਗ ਹੱਸੇ ਰੰਗ ਰੋਵੇ ਚੁੱਪ ਵੀ ਕਰ ਜਾਏ ਪਰਵਾਹ ਨਾ ਹੈ ਕਿਸੇ ਕੇ ਰੀ ਬਾਜ ਸੱਚੇ ਨਾ ਹਰ ਜਨ ਗੁਣ ਗਾਵਤ ਹਸਿਆ ਗੁਰੂ ਰਾਮਦਾਸ ਜੀ ਮਹਾਰਾਜ ਕਹਿੰਦੇ ਨੇ ਪ੍ਰਮਾਤਮਾ ਦਾ ਬੰਦਾ ਜਦ ਰੱਬ ਦੇ ਗੁਣ ਗਾਉਂਦਾ ਹੈ ਸਿਫਤੋ ਸਲਾਹ ਕਰਦਾ ਹੈ ਜਪ ਕਰਦਾ ਹੈ ਸਭ ਤੋਂ ਪਹਿਲੇ ਉਸ ਨੂੰ ਆਪਣੇ ਔਗਣ ਦਿਖਾਈ ਦਿੰਦੇ ਨੇ ਹਰ ਮਨੁੱਖ ਨੂੰ ਨਹੀਂ ਦਿਖਾਈ ਦਿੰਦੇ ਜਪੀਸ਼ਵਰ ਨੂੰ ਦਿਖਾਈ ਦਿੰਦੇ ਸਾਧੂ ਨੂੰ ਦਿਖਾਈ ਦਿੰਦੇ ਪਹਿਲੇ ਔਗਣ ਦਿਖਾਈ ਦਿੰਦੇ ਤੇ ਜੇ ਆਗੁਣ ਦਿਖਾਈ ਦੇਣ ਲੱਗ ਪੈਣੇ ਇਹ ਸਾਧੂ ਨੇ ਹਰ ਮਨੁੱਖ ਨੂੰ ਦੂਜਿਆਂ ਦੇ ਆਗੁਣ ਦਿਖਾਈ ਦੇਣ ਦੇਣ ਆਪਣੇ ਨਹੀਂ ਕਿਉਂ ਦੂਜਿਆਂ ਨੂੰ ਬੜਾ ਗਹਿਰਾ ਵੇਖਦਾ ਹੈ ਆਪਣੇ ਆਪ ਨੂੰ ਤੇ ਹਰ ਮਨੁੱਖ ਉਪਰੋਂ-ਉਪਰੋਂ ਵੇਖਦਾ ਹੈ ਉਪਰੋਂ-ਉਪਰੋਂ ਤੇ ਸਾਰੇ ਹੀ ਚੰਗੇ ਨੇ ਸਾਰੇ ਹੀ ਚੰਗੇ ਨੇ ਸੰਤ ਭਗਤ ਦੂਜਿਆਂ ਨੂੰ ਉਪਰੋਂ-ਉਪਰੋਂ ਵੇਖਦਾ ਹੈ ਆਪਣੇ ਨੂੰ ਬੜਾ ਗਹਿਰਾ ਵੇਖਦਾ ਹੈ ਸਾਧਨਾ ਕਰਨ ਵਾਲਾ ਸਾਧੂ ਆਪਣੇ ਨੂੰ ਬੜਾ ਗਹਿਰਾ ਵੇਖਦਾ ਏ ਤੋ ਗਹਿਰਾ ਵੇਖਦਾ ਆਪਣੇ ਚ ਔਗਣ ਦਿਖਾਈ ਦਿੰਦੇ ਨੇ ਦੂਜਿਆਂ ਨੂੰ ਉੱਪਰ ਉੱਪਰ ਵੇਖਦਾ ਏ ਤੋ ਦੂਜਿਆਂ ਦੇ ਚ ਗੁਣ ਦਿਖਾਈ ਦਿੰਦੇ ਨੇ ਕਬੀਰ ਜੈਸਾ ਸੰਤ ਵੀ ਕਹਿ ਉਠਿਆ ਕਬੀਰ ਸਭ ਤੇ ਹਮ ਬੁਰੇ ਹਮ ਤਜ ਭਲੋ ਸਭ ਕੋ ਹੱਥ ਹੋ ਗਈ ਇੱਕੋ ਤੇ ਮਨੁੱਖ ਹੈ ਬਰਾਰਸ ਦੇ ਜੋ ਸਭ ਤੋਂ ਨੇਕ ਹੈ ਮਹਾਨ ਉਹ ਕਹਿੰਦਾ ਮੈਂ ਸਭ ਤੋਂ ਬੁਰਾ ਮੈਨੂੰ ਛੱਡ ਕੇ ਸਾਰੇ ਹੀ ਭਲੇ ਨੇ ਇਹ ਅਤਕਤ ਨਹੀਂ ਮੰਨ ਲਈਏ ਕਹਦੇ ਇਹ ਕਬੀਰ ਗਲ ਵਧਾ ਕੇ ਕਰ ਰਹੇ ਹੈ ਕਥਾਈ ਨਹੀਂ ਕਥਾਈ ਨਹੀਂ ਠੀਕ ਕਹਿ ਰਹੇ ਤੇਦਾ ਮਤਲਬ ਇਹ ਮੰਨ ਲਈਏ ਕਬੀਰ ਸਾਰਿਆਂ ਤੋਂ ਭੈੜਾ ਹੈ ਕਥਾਈ ਇਹ ਵੀ ਨਹੀਂ ਕਬੀਰ ਦੂਜਿਆਂ ਨੂੰ ਉਪਰੋਂ ਉਪਰੋਂ ਵੇਖ ਰਿਹਾ ਤੇ ਉਪਰੋਂ ਉਪਰੋਂ ਤੇ ਹਰ ਬੰਦਾ ਸ਼ਰੀਫ ਹੈ ਮਹਾਨ ਹੈ ਉਪਰੋਂ ਉਪਰੋਂ ਤੇ ਹਰ ਬੰਦਾ ਗੁਣਵਾਨ ਹੈ ਮਨੁੱਖ ਉਹ ਗਣਾ ਨੂੰ ਛੁਪਾਉਂਦਾ ਹੈ بڑے ਪਰਦੇ ਪੰਦ ਹੈ ਮਨੁੱਖ ਨੇ ਜੋ ਕੁਝ ਛੁਪਾਇਆ ਹੋਵੇਗਾ ਠੀਕ ਨਹੀਂ ਹੋਵੇਗਾ ਇਹ ਵੀ ਮੈਰਜ ਕਰਦੇ ਮਨੁੱਖ ਨੇ ਜੋ ਕੁਛ ਵੀ ਛੁਪਾਇਆ ਹੁੰਦਾ ਹੈ ਉਹ ਠੀਕ ਨਹੀਂ ਹੁੰਦਾ ਮੈਨੂੰ ਇੱਕ ਆਪ ਬੀਤੀ ਯਾਦ ਆਈ ਜੋਧਪੁਰ ਦੀ ਮੇਰਾ ਕਲਾਸ ਫੈਲੋ ਸੀ ਰੇਲਵੇ ਵਿੱਚ ਡਰਾਈਵਰ ਸੀ ਇੰਜਨ ਚਲਾਉਂਦਾ ਸੀ ਰੇਲ ਕਿਦਰੇ ਨੂੰ ਪਤਾ ਚੱਲਿਆ ਵੀ ਗੁਰਦੁਆਰੇ ਚ ਮਸਕੀਨ ਹੋਰ ਆਏ ਨੇ ਹਫਤਾ ਰਹਿਣਾ ਮੈਨੂੰ ਮਿਲਣ ਆਇਆ ਵੀ 22 ਸਾਲਾਂ ਬਾਅਦ ਕਿਦਰੇ ਮੁਲਾਕਾਤ ਹੋਈ ਸ਼ਕਲ ਸੂਰਤ ਉਸਦੀ ਵੀ ਬਦਲ ਗਈ ਸਾਡੀ ਵੀ ਉਹ ਲਿਕੇ ਉਸਨੇ ਬੀਤੇ ਸਮੇਂ ਦੀਆਂ ਗੱਲਾਂ ਕੀਤੀ ਦੋ ਦਿਨਾਂ ਚ ਇਤਨਾ ਖੁੱਲ ਗਿਆ ਤੀਜੇ ਦਿਨ ਮੈਨੂੰ ਕਹਿਣ ਲੱਗਾ ਗਏ ਨਹੀਂ ਜੀ ਮੈਂ ਤੁਹਾਨੂੰ ਇੱਕ ਰਾਜ਼ ਦੀ ਗੱਲ ਦੱਸਦਾ ਆਪਣੇ ਅੱਜ ਤੱਕ ਨਹੀਂ ਦੱਸੀ ਕਹਿੰਦਾ ਇਹ ਨਾ ਮੈਂ ਮਾਂ ਬਾਪ ਨੂੰ ਦਸੀ ਨਾ ਆਪਣੀ ਪਤਨੀ ਨੂੰ ਨਾ ਆਪਣੇ ਬੱਚਿਆਂ ਤੁਹਾਨੂੰ ਦੱਸਦਾ ਪਰ ਇੱਕ ਸ਼ਰਤ ਹੈ ਤੁਸੀਂ ਕਿਸ ਨੂੰ ਦਸੋਗੇ ਨਹੀਂ ਮੈਂ ਹੱਥ ਜੋੜ ਕੇ ਉਸ ਨੂੰ ਆਖੇ ਮਿੱਤਰਾ ਮੈਨੂੰ ਨਾ ਦੱਸਿਂ ਕਿਉਂ ਮੇਰਾ ਅਨੁਭਵ ਹੈ ਜਿਹੜੀ ਰਾਜ਼ ਵਾਲੀ ਗੱਲੋਂ ਦੀ ਚੰਗੀ ਨਹੀਂ ਹੁੰਦੀ ਮਨੁੱਖ ਗੰਦਗੀ ਨੂੰ ਛੁਪਾਂਦਾ ਹੈ ਗੁਣਾ ਨੂੰ ਤੇ ਉੱਪਰ ਲਈ ਫਿਰਦਾ ਹੈ ਹਰ ਬੰਦੇ ਲਈ ਫਿਰਦਾ ਹੈ ਜੋ ਕੁਝ છુપાયા ਹੋਵੇਗਾ ਅਨਰਥ છુપાયા ਹੋਵੇਗਾ ਤੇ ਮੈਂ ਕਿ ਤੇਰੀ ਸ਼ਕਲ ਸੂਰਤ ਮੇਰੇ ਅੱਗੋਂ ਬੜੀ ਚੰਗੀ ਬਣੀ ਹੋਈ ਏ ਤੂੰ ਆਪਣਾ ਰਾਜ਼ ਮੈਨੂੰ ਨਾ ਦੱਸ ਮੈਂ ਨਹੀਂ ਸੁਣਨਾ ਚਾਹੁੰਦਾ ਦੂਸਰਾ ਮੈਂ ਕੋਈ ਵਾਅਦਾ ਵੀ ਨਹੀਂ ਕਰਨਾ ਚਾਹੁੰਦਾ ਕਿ ਮੈਂ ਕਿਸੇ ਨੂੰ ਨਹੀਂ ਦੱਸਾਂਗਾ ਮੈਨੂੰ ਨਾ ਦੱਸ ਮੈਨੂੰ ਕਹਿਣ ਲੱਗਾ ਹੱਦ ਹੋ ਗਈ ਤੁਹਾਡੇ ਤੇ ਮੈਂ ਇਤਨਾ ਭਰੋਸਾ ਪਿਆ ਕਰਦਾ ਤੇ ਤੁਸੀਂ ਇਤਨਾ ਵਾਅਦਾ ਵੀ ਨਹੀਂ ਕਰ ਸਕਦੇ ਮੈਂ ਕਿਹਾ ਮਿੱਤਰ ਗੱਲ ਨੂੰ ਗਹਿਰਾਈ ਨਾਲ ਲੈ ਰਾਜ਼ ਤੇਰਾ ਹੈ ਨਾ ਤੇ ਤੇਰਾ ਰਾਜ਼ ਹੈ ਤੂੰ ਆਪਣੇ ਕੋਲ ਨਹੀਂ ਰੱਖ ਸਕਦਾ ਤੇਰਾ ਰਾਜ਼ ਮੈਂ ਆਪਣੇ ਕੋਲ ਕਿਸ ਤਰ੍ਹਾਂ ਰੱਖਾਂ ਕੁਛ ਤੇ ਅਕਲ ਤੋਂ ਕਮ ਲੈ ਮੈਨੂੰ ਨਾ ਦੱਸ ਮੈਂ ਕਿਸੇ ਦਾ ਰਾਜ਼ ਸੁਣਦਾ ਹੀ ਨਹੀਂ ਹਾਂ ਮੈਂ ਵੈਦਾ ਵੀ ਨਹੀਂ ਕੀਤਾ ਉਹਨੇ ਦੱਸ ਦਿੱਤਾ ਤੇ ਦਸਣ ਤੋਂ ਬਾਅਦ ਕਹਿਣ ਲੱਗਾ ਹੁਣ ਮੇਰਾ ਹਿਰਦਾ ਹੌਲਾ ਹੋ ਗਿਆ ਮੈਂ ਕਿਹਾ ਮਿੱਤਰਾ ਹੁਣ ਮੇਰਾ ਹਿਰਦਾ ਭਾਰਾ ਹੋ ਗਿਆ ਤੂੰ ਆਪਣੇ ਅੰਦਰ ਦਾ ਬੋਝ ਕੱਢ ਕੇ ਮੇਰੇ ਅੰਦਰ ਪਾ ਦਿੱਤਾ ਰਾਜ਼ ਇੱਕ ਪੱਥਰ ਹੁੰਦਾ ਹੈ ਬਹੁਤ ਹੁੰਦਾ ਹੈ ਰਾਜ ਕੋਈ ਚੰਗੀ ਗੱਲ ਨਹੀਂ ਹੁੰਦੀ ਮਨੁੱਖ ਨੇ ਜੋ ਕੁਝ ਵੀ ਠਿਕਾ ਛੁਪਾਇਆ ਹੋਏਗਾ ਠੀਕ ਨਹੀਂ ਹੋਏਗਾ ਕਬੀਰ ਦੂਜਿਆਂ ਨੂੰ ਉਪਨੋ ਉਪਰੋਂ ਦੇਖਦੇ ਨੇ ਆਪਣੇ ਨੂੰ ਗਹਿਰਾ ਦੇਖਦੇ ਨੇ ਜੇ ਜਦ ਵੀ ਕੋਈ ਗਹਿਰਾ ਦੇਖੇਗਾ ਬਹੁਤ ਗਹਿਰਾਈ ਚਲਾ ਜਾਏ ਅਗਰ ਸਾਧਨਾ ਕੀ ਕਰਦਾ ਹੈ ਪਿਛਲੇ ਜਨਮ ਵੀ ਦਿਖਾਈ ਦੇਣਗੇ ਕਬੀਰ ਨੂੰ ਦਿਖਾਈ ਦਿੰਦੇ ਨੇ ਉਸਨੇ ਜ਼ਿਕਰ ਕੀਤਾ ਤੇ ਇਸ ਵਕਤ ਮੈਂ ਤੁਹਾਡੇ ਸਾਹਮਣੇ ਰੱਖਾਂਗਾ ऐसे घर हम बहुत बसाए इतने बहुत सारे में घर बसा चुके हैं ऐसा पुरुष अपने आप ਨੂੰ ਬੜਾ ਗਹਿਰਾ ਵੇਖਦਾ ਹੈ ਗਹਿਰਾ ਵੇਖਦਾ ਹੈ ਤਾਂ ਆਪਣੇ ਵਿੱਚ ਔਗਣ ਦਿਖਾਈ ਜਾਂਦੇ ਦੂਜਿਆਂ ਨੂੰ ਉਪਰੋਂ-ਉਪਰੋਂ ਵੇਖਦਾ ਹੈ ਤਾਂ ਉਪਰ-ਉਪਰ ਤੇ ਹਰ ਬੰਦੇ ਕੋਲ ਗੁਣ ਨੇ ਆਮ ਸੰਸਾਰੀ ਪਤਾ ਕਿਸ ਤਰ੍ਹਾਂ ਵੇਖਦੇ ਨੇ ਆਪਣੇ ਨੂੰ ਉਪਰੋਂ-ਉਪਰੋਂ ਵੇਖ ਲੈਂਦੇ ਨੇ ਕਿ ਦੂਜੇ ਨੂੰ ਬਹੁਤ ਗਹਿराई ਨਾਲ ਵੇਖਦੇ ਸੱਤਾਂ ਪੀੜੀਆਂ ਤੱਕ ਬੰਨ੍ਹ ਕੇ ਰੱਖ ਦਿੰਦੇ। ਕبھی ਮਰਜ਼ ਕਰਦੇ। ਸਿਰਫ ਖਲੜੀ ਨਹੀਂ ਵੇਖਦੇ, ਖਲੜੀ ਦੇ ਥੱਲੇ ਤੇ ਹੁਣ ਮਾਸ ਹੈ, ਮਿੰਜ ਹੈ, ਦੁਰਗੰਧ ਹੈ, ਹੱਡੀਆਂ ਨੇ। ਪਰਮਾਤਮਾ ਨੇ ਵੀ ਦੁਰਗੰਧ ਨੂੰ ਛੁਪਾ ਕੇ ਰੱਖੇ। ਮਨੁੱਖ ਵੀ ਔਗਣਾ ਨੂੰ ਛੁਪਾਂਦਾ ਜਿਸ ਤੇ ਪਰਦਾ ਪਾਇਆ ਹੋਵੇਗਾ ਉਹ ਠੀਕ ਨਹੀਂ ਹੋਵੇਗਾ। ਠੀਕ ਨਹੀਂ ਹੋਵੇਗਾ। ਕਬੀਰ ਸਭ ਤੇ ਹੰbure ਵਾਕਈ ਐਸਾ ਮੰਨ ਲਿਏ ਨਹੀਂ ਕਬੀਰ ਆਪਣੇ ਆਪ ਨੂੰ ਗਹਿਰਾ ਵੇਖਦੇ ਨੇ ਦੂਜਿਆਂ ਨੂੰ ਉਪਰੋਂ ਉਪਰੋਂ ਵੇਖਦੇ ਨੇ ਤੂੰ ਸਾਰੇ ਹੀ ਚੰਗੇ ਨੇ ਗੁਰਨਾਣਕ ਵੀ ਇੱਕ ਦ੍ਰਿਸ਼ਟੀਕੋਣ ਸਾਨੂੰ ਦੇਂਦੇ ਨੇ ਹਮ ਨਹੀਂ ਚੰਗੇ ਬੁਰਾ ਨਹੀਂ ਕੋਏ ਪ੍ਰਣਵਤ ਨਾਨਕ ਤਾਰੇ ਸੋਏ ਸਾਡਾ ਕੋਈ ਦਾਵਾ ਨਹੀਂ ਅਸੀਂ ਚੰਗੇ ਆ ਸਾਡਾ ਕੋਈ ਕਹਿਣਾ ਨਹੀਂ ਕੋਈ ਬੁਰਾ ਐ ਹਮ ਨਹੀਂ ਚੰਗੇ ਬੁਰਾ ਨਹੀਂ ਕੋਏ ਪ੍ਰਣਵਤ ਨਾਨਕ ਤਾਰੇ ਸੋਏ ਖੈਰ ਮੁਖ्तसर ਮੈਂ ਅਰਜ਼ ਕਰਾਂ ਸਾਰੇ ਹੱਸ ਪੈ ਹਾਸਾ ਕਮਜ਼ੋਰੀ ਤੇ ਆਉਂਦਾ ਹੈ ਅਸ਼ਟਾਵਕਰ ਦੇ ਸਰੀਰ 'ਚ ਬਲ ਸਨ ਬਹੁਤ ਸਾਰੇ ਜਨਕ ਨਹੀਂ ਹਸੇ ਕਿਉਂਕਿ ਸੰਜੀਦਾ ਮિજાਜ ਦੇ ਪੁਰਸ਼ ਸਨ ਦਿਆਲੂ ਸਨ ਕਿਸੇ ਦੀ ਕਮਜ਼ੋਰੀ ਤੇ ਹਸਣਾ ਇਹ ਉਹਨਾਂ ਦਾ ਸੁਭਾਅ ਨਹੀਂ ਸੀ ਤੇ ਪਿਤਾ ਨੂੰ ਤੇ ਤਰਸਾਇਆ ਤੁਮ ਜੋਤ ਸਰੂਪ ਬੜੀ ਵੜ ਪ੍ਰਗਟ ਹੋਈ ਅਸ਼ਟਾਵਕਰ ਦੇ ਮੂੰਹ ਤੋਂ ਜਨਕ ਹੁਣ ਹੱਥ ਜੋੜ ਕੇ ਪੁੱਛਦੇ ਨੇ ॠषि ਜੀ ਇਹ ਸਾਰੇ ਤੁਹਾਡਾ ਟੇੜਾ ਸਰੀਰ ਵੇਖ ਕੇ ਹੱਸੇ ਨੇ ਤੁਸੀਂ ਕਿਉਂ ਹੱਸੇ ਹੋ ਮੁਸਕਰਾਹਟ ਤੁਹਾਨੂੰ ਵੀ ਆ ਗਈ ਹੈ ਤੁਸੀਂ ਕੀ ਵੇਖੇ ਅਸ਼ਟਾਵਕਰ ਕਹਿੰਦੇ ਨੇ ਰਾਜਨ ਮੇਰੇ ਸਰੀਰ ਦੇ ਵਿੱਚ ਅੱਠ ਬਲ ਨੇ ਦੇਖ ਕੇ ਹੱਸ ਪਏ ਮੈਂ ਜਦ ਇਹਨਾਂ ਦੇ ਅੰਦਰ ਜਾਂਦੀ ਮਾਰੀ ਇਹਨਾਂ ਦੇ ਮਨ ਦੇ ਵਿੱਚ ਹਜ਼ਾਰਾਂ ਬੱਲ ਨੇ ਮੁਸਕਰਾਹਟ ਆ ਗਈ ਉਨਕੀ ਕਰਾ ਮੇਰਾ ਤਨ ਟੇੜਾ ਹੈ ਇਹਨਾਂ ਦੇ ਮਨ ਟੇੜੇ ਨੇ ਮੇਰੇ ਤਨ ਦੇ ਵਿੱਚ ਬੱਲ ਨੇ ਇਹਨਾਂ ਦੇ ਮਨ ਦੇ ਵਿੱਚ ਬੱਲ ਇਹ ਸਿਰਫ ਤਨ ਵੇਖਣ ਵਾਲੇ ਨੇ ਮਨ ਵੇਖਣ ਵਾਲੇ ਆਉਂਦੇ ਤੇ Muni ਹੁੰਦੇ ਮਨੀਸ਼ ਆਉਂਦੇ ਇਹ ਤਨ ਵੇਖਣ ਵਾਲੇ ਨੇ ਚਮੜਾ ਵੇਖਣ ਵਾਲੇ ਨੇ ਰਾਜਨ ਮੈਂ ਤੇ ਸਮਝਿਆ ਸੀ ਮੁਨੀਆਂ ਦੀ ਮਹਿਫਿਲ ਹੋਵੇਗੀ ਚਮਾਰਾਂ ਦੀ ਮਹਿਫਿਲ ਹੈ ਸਿੱਧਾ ਕਹਿ ਦਿੱਤਾ ਜਨਕ ਨੂੰ ਕਹਿ ਦਿੱਤਾ ਇਹ ਤੇ ਚਮਾਰਾਂ ਦੀ ਮਹਿਫਿਲ ਹੈ ਚਮੜਾ ਵੇਖਦੇ ਨੇ ਸਰੀਰ ਵੇਖਦੇ ਨੇ ਜਿਹੜਾ ਗਿਆਨ ਉਸ ਮਹਿਫਿਲ ਦੇ ਚ ਅਸ਼ਟਾਵ ਕਰਨੇ ਜਨਕ ਨੂੰ ਦਿੱਤਾ ਜਨਕ ਨੇ ਆਪਣਾ ਮਸਤਕ ਕਦਮਾਂ ਤੇ ਰੱਖ ਦਿੱਤਾ ਉਸ ਨੂੰ ਗੁਰੂ ਬਣਾਇਆ ਸੀ ਜੈਸੇ श्री कृष्ण दी भागवत गीता ना एक गीता अष्टावक्र दी उनु महागीता कंदे। ਘਟ ਪਰ ਚਲਤੇ। ਉਪਰ ਚਲਤ ਘਟ। ਉਥੇ ਅਰਜਨ ਪ੍ਰਸ਼ਨ ਕਰਦਾ ਤੇ ਕ੍ਰਿਸ਼ਨ ਉੱਤਰ ਦੇਂਦੇ ਨੇ। ਇਥੇ ਜਨਕ ਪ੍ਰਸ਼ਨ ਕਰਦਾ ਅਸ਼ਟਾਵਕਰ ਉੱਤਰ ਦੇਂਦੇ ਨੇ। ਉਥੇ ਸਵਾਲਾਂ ਦਾ ਜਵਾਬ ਦੇਣ ਵਾਲਾ ਮਹਾਨ ਹੈ ਕ੍ਰਿਸ਼ਨ ਮਹਾਨ ਹੈ ਪਰ ਸਵਾਲ ਮਬੋਲੀ ਨੇ ਅਰਜਨ ਕੋਈ ਸਰੋਤਾ ਬਹੁਤ ਵੱਡਾ ਨਹੀਂ ਸੀ। ਇਥੇ ਸਵਾਲ ਕਰਨ ਵਾਲਾ ਮਹਾਨ ਹੈ ਜਨਕ ਬੜਾ ਸਿਆਣਾ ਮਨਕ ਬਹੁਤ ਸਿਆਣਾ ਸਵਾਲ ਬੜੇ ਬੁਲੰਦ ਹੈ ਔਰ ਉੱਚੇ ਸਵਾਲ ਤੇ ਫਿਰ ਉਹਨਾਂ ਦਾ ਜਵਾਬ ਦਿੱਤਾ ਹੈ ਅਸ਼ਟਾਵਕਰ ਨੇ ਜਵਾਬ ਦਿੱਤਾ ਉਹਨੂੰ ਅਸ਼ਟਾਵਕਰ ਮਹਾਗੀਤਾ ਕਰਕੇ ਕਹਿੰਦੇ ਨੇ ਮੈਂ ਪੜ੍ਹ ਕੇ ਹੈਰਾਨ ਹੋਇਆ ਇੰਨੇ ਉੱਚੇ ਉੱਚੇ ਸਵਾਲ ਇਸ ਪੁਰਸ਼ ਨੇ ਕੀਤੇ ਨੇ ਜਨਕ ਨੇ ਇਤਨੇ ਉੱਚੇ ਸਵਾਲ ਅਰਜਨ ਨੇ ਨਹੀਂ ਕੀਤੇ ਕ੍ਰਿਸ਼ਨ ਤੇ ਉਸ ਤੋਂ ਹੀ ਪਤਾ ਚੱਲਦਾ ਹੈ ਜਨਕ ਦੀ ਮਹਾਨਤਾ ਦਾ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਮਨ ਜੀ ਤਾ ਸੂਰਾ ਹੈ ਸੁੰਦਰ ਹੈ ਗੁਣਵਾਨ ਜਿਹਦੇ ਕੋਲ ਰੱਬੀ ਗੁਣ ਨੇ ਉਹ ਖੂਬਸੂਰਤ ਹੈ ਜਿਹਦੇ ਕੋਲ ਦਇਆ ਹੈ ਸੇਲ ਹੈ ਸਮਝਣ ਹੈ ਭਾਈਚਾਰਾ ਹੈ ਮਿਠਾਸ ਹੈ ਮਿਲਵਰਤਨ ਹੈ ਰਸ ਹੈ ਗਿਆਨ ਹੈ ਇਹ ਖੂਬਸੂਰਤ ਹੈ ਮਨ ਜੀ ਤਾ ਸੂਰਾ ਹੈ ਸੁੰਦਰ ਹੈ ਗੁਣਵਾਨ ਜਦ ਮਨ ਕੀ ਥਿਰਤਾ ਭਈ ਸਾਰ ਯੋਗ ਇਹੋ ਜਾਂ ਸਮਾਪਤੀ ਮੇ ਕਰਾਂ ਜਦ ਮਨ ਟਿਕ ਜਾਏ ਤੋ ਸੈਭ ਕੰਨ ਸਤਸੰਗ ਦਾ ਫਲ ਮਿਲ ਗਿਆ ਨਾਮ ਜਪਣ ਦਾ ਫਲ ਮਿਲ ਗਿਆ ਇਹ ਜਿਹੜੇ ਕਹਿੰਦੇ ਨੇ ਕੀ ਕਰੀਏ ਮਨ ਤੇ ਟਿਕਦਾ ਹੀ ਨਹੀਂ ਕੀ ਬਾਣੀ ਪੜੀ ਇਹਨਾਂ ਨੂੰ ਕੌਣ ਦੱਸੇ ਬਾਣੀ ਪੜਨਾ ਕਰਮ ਹੈ ਮਨ ਦਾ ਟਿਕ ਜਾਣਾ ਤੇ ਫਲ ਹੈ ਉਤੇ ਬਾਅਦ ਵਿੱਚ ਹੋਏਗਾ ਪਹਿਲੇ ਕਿਸ ਤਰ੍ਹਾਂ ਟਿਕੇਗਾ ਇਹ ਜਿਹੜਾ ਕਹਿੰਦੇ ਨੇ ਨਾ ਆਮ ਗੁਰਦੁਆਰਿਆਂ 'ਚ ਕਹਿ ਦਿੰਦੇ ਨੇ ਗੁਣੀ ਗਏ ਨਹੀਂ ਵੀ ਮਨ ਨੂੰ ਟਿਕਾ ਕੇ ਬਾਣੀ ਪੜੋ ਗਲਤ ਕਹਿੰਦੇ ਨੇ ਇੰਜ ਕਹਿਣਾ ਚਾਹੀਦਾ ਬਾਣੀ ਪੜੋ ਤਾਂ ਕਿ ਮਨ ਟਿਕੇ ਅਸਲ ਗੱਲ ਇਹ ਮਨ ਨੂੰ ਟਿਕਾ ਕੇ ਨਾਮ ਜਪੋ ਟਿਕ ਗਿਆ ਮਨ ਉਸਨੇ ਜਪਣਾ ਕੀ ਉਤੇ ਲੀਨ ਸਮਾਧੀ ਲੀਨ ਮਨ ਨੂੰ ਟਿਕਾ ਕੇ ਨਾਮ ਜਪੋ ਨਹੀਂ ਨਾਮ ਜਪੋ ਤਾਂ ਕਿ ਮਨ ਟਿਕ ਜਾਏ ਮਨ ਨੂੰ ਹੀ ਕਾਗਰ ਕਰਕੇ ਕੀਰਤਨ ਕਰੋ ਗਲਤ ਕੀਰਤਨ ਕਰੋ ਤਾਂ ਕਿ ਮਨ ਇਕਾਗਰ ਹੋਵੇ ਮਨ ਨੂੰ ਇਕਾਗਰ ਕਰਕੇ ਕੀਰਤਨ ਸੁਣੋ ਬਿਲਕੁਲ ਗਲਤ ਕੀਰਤਨ ਸੁਣੋ ਤਾਂ ਕਿ ਮਨ ਇਕਾਗਰ ਹੋਵੇ ਮਨ ਦੀ ਇਕਾਗਰਤਾ ਤੇ ਫਲ ਹੈ ਮਨ ਜੀ ਤਾਂ ਸੂਰਾ ਅਹ ਸੁੰਦਰ ਹੈ ਗੁਣਵਾਨ ਜਬ ਮਨ ਕੀ ਥਿਰਤਾ ਭਈ ਸਾਰ ਯੋਗ ਇਹੋ ਜਾਨ ਮਨ ਇੱਕ ਹੁੰਦਿਆਂ ਮਨ ਮਿਟ ਜਾਂਦਾ ਤੇ ਮਨ ਦੇ ਮਿਟਦੇ ਆ ਪਰਮਾਤਮਾ ਪ੍ਰਗਟ ਹੋ ਜਾਂਦਾ ਕਿਉਂਕਿ ਮਨ ਹੀ ਬਾਧਾ ਹੈ ਤੇ ਮਨ ਦੇ ਮਿਟਦਿਆਂ ਪ੍ਰਭੂ ਪ੍ਰਗਟ ਹੁੰਦਾ ਹੈ ਇਸ ਵਾਸਤੇ ਕਿਹਾ ਗਿਆ ਮਨ ਤੋਂ ਜੋਤ ਸਰੂਪ ਹੈ ਆਪਣਾ ਮੂਲ ਪਛਾਣ ਸਤ ਸੰਗ ਦੇ ਵਿੱਚ ਜਿਸ ਮਨੁੱਖ ਦੇ ਅੰਦਰ ਜਗਿਆਸਾ ਪੈਦਾ ਹੋ ਗਈ ਉਹਦਾ ਮਨ ਜਗਿਆਸੂ ਹੋ ਗਿਆ ਜਿਹੜਾ ਸਾਧਨਾ ਕਰਨ ਲੱਗ ਪਿਆ ਉਹ ਸਾਧੂ ਹੋ ਗਿਆ ਜਿਹੜਾ ਚੱਲ ਚੱਲ ਕੇ ਪਹੁੰਚ ਗਿਆ ਤੇ ਮਨ ਮਿਟ ਗਿਆ ਸੰਤ ਹੋ ਗਿਆ ਪ੍ਰਮਾਤਮਾ ਹੋ ਗਿਆ ਤੇ ਸੰਤ RAM ਮੇਂ ਬੇਦਨਾ ਭਾਈ ਸੰਤ ਦੇ ਦਰਸ਼ਨ RAM ਦੇ ਦਰਸ਼ਨ ਨੇ RAM ਦੇ ਦਰਸ਼ਨ ਸੰਤ ਦੇ ਦਰਸ਼ਨ ਅਬ ਤੋ ਜਾਏ ਚੜੇ ਸਿੰਘਾਸਨ ਮਿਲੇ ਹੈ सारंग 파ਨੇ RAM ਕਵੀਰਾ ਇਕ ਬਹੇ ਹੈ ਕੋਏ ਨਾ ਸਕੇ ਪਛਾਨੇ ਅਧਾ ਮੰਟ ਹੋਰ ਮੇ ਲਵਾ ساری ਦੁਨੀਆ ਦੇ ਮਰੁੱਖਾਂ ਦਾ ਇਕੋ ਹੀ ਭਵਿਸ਼ ਹੈ ਕੀ ਸੰਤ ਹੋਣਾ ਜਿਤਨੇ ਛਿਰ ਤੱਕ ਨਹੀਂ ਹੋਣਗੇ ਭਟਕਦੇ ਹੀ ਰਹਿਣਗੇ। ਹੋਰ ਕੋਈ ਭਵਿਸ਼ ਨਹੀਂ। ਹਰ ਮਨੁੱਖ ਦਾ ਭਵਿਸ਼ ਹੈ। ਪੂਰਨ ਬ੍ਰਮ ਗਿਆਨੀ ਹੋਣਾ। ਇਸ ਜਨਮੇ ਚ ਨਹੀਂ ਹੋਏਗਾ, ਅਗਲੇ ਚ ਭਟਕ-ਭਟਕ ਕੇ ਹੋਏਗਾ। ਅੱਜ ਨਹੀਂ ਹੋਏਗਾ, ਕੱਲ। ਹਰ ਮਨੁੱਖ ਦਾ ਇੱਕ ਕੋਈ ਭਵਿਸ਼ ਹੈ, ਕੁਛ ਵੀ ਭਵਿਸ਼ ਨਹੀਂ ਹੈ ਬਾਕੀ। ਬੜੀ ਲੰਬੀ ਚੌੜੀ ਵਿਚਾਰਧਾਰਾ ਹੈ ਗੁਰੂ ਗ੍ਰੰਥ ਸਾਹਿਬ ਦੇ ਚ। ਸੰਤ ਹੋਣਾ। ਬ੍ਰਮ ਗਿਆਨੀ ਹੋਣਾ ਇਸ ਜਨਮੇ ਚ ਹੋਵੇ, ਅਗਲੇ ਚ ਹੋਵੇ, ਹੋਰ ਹਜ਼ਾਰਾਂ ਜਨਮਾਂ ਬਾਅਦ ਹੋਵੇ, ਭਵਿਸ਼ ਇਸ ਦਾ ਹੈ। ਜਿੰਨੇ ਕਿ ਸੜੇ ਦਾ ਕੋਈ ਭਵਿਸ਼ ਦੀ ਪ੍ਰਾਪਤੀ ਨਹੀਂ ਹੈ ਕਿ ਭਟਕਣਾ ਬਣੀ ਰਹੇਗੀ ਭਟਕਣਾ ਬਣੀ ਰਹੇਗੀ ਸਤਗੁਰ ਰਹਿਮਤ ਕਰਨ ਸਾਡੇ ਮਨ ਦੇ ਅੰਦਰ ਜਗਿਆਸਾ ਪੈਦਾ ਹੋਵੇ ਸਿਰਫ ਜਗਿਆਸਾ ਹੀ ਨਹੀਂ ਸਾਧੂ ਬਣੀਏ ਬ੍ਰह्मज्ञानी ਬਣੀਏ ਗੁਰਮੁਖ ਬਣੀਏ ਤਾਂ ਕਿ ਗੁਰੂ ਮਾਨ ਨਾਲ ਕਹਦੇ ਹੁਣ ਮੇਰਾ ਆਪਣਾ ਹੀ ਰੂਪ ਹੈ ਖਾਲਸਾ ਮੇਰਾ ਰੂਪ ਹੈ ਖਾਸ ਖਾਲਸੇ ਮੈਂ ਹਾਂ ਕਰੋ ਨਿਵਾਸ ਇਤਨੇ ਵਿਚਾਰਾਂ ਪਰਮਾਨ ਕਰਨੀਆਂ ਤਿਕਾਉ ਨਾਲ ਆਪਨੇ ਸਰਵਨ ਕੀਤਾ ਸਾਰਿਆਂ ਦਾ ਧੰਨਵਾਦ ਬੁੱਲ ਚੁਕ ਦੀ ਸ਼ਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ